ਚੋਣਾਂ ਤੋਂ ਬਾਅਦ ਸੁਖਬੀਰ ਬਾਦਲ ਬੇਸ਼ੱਕ ਪਾਰਟੀ ਵਰਕਰਾਂ ਨੂੰ ਖੁਸ਼ ਕਰਨ ਲੱਗੇ ਹੋਏ ਨੇ, ਉਹਨਾਂ ਕੋਲ ਜਾ ਕੇ ਤੇ ਧੰਨਵਾਦ ਕਰਦੇ ਪਏ ਨੇ, ਮੀਟਿੰਗਾਂ ਕਰਦੇ ਪਏ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾੜ ਪੈਣਾ ਸ਼ੁਰੂ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਲੀਡਰ ਸੁਖਬੀਰ ਸਿੰਘ ਬਾਦਲ ਤੋਂ ਨਾਖੁਸ਼ ਨਜ਼ਰ ਆ ਰਹੇ ਨੇ ਔਰ ਇਸ ਕਾਰਨ ਸੁਖਦੇਵ ਸਿੰਘ ਢੀਂਡਸਾ, ਜਿਹੜੇ ਪਹਿਲਾਂ ਤੋਂ ਹੀ ਨਾਰਾਜ਼ ਚੱਲ ਰਹੇ ਸਨ, ਉਹਨਾਂ ਨੇ ਤਾਂ ਅਸਤੀਫਾ ਹੀ ਮੰਗ ਲਿਆ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੀ ਮੰਗ ਲਿਆ। ਉਹਨਾਂ ਦਾ ਕਹਿਣਾ ਹੈ ਕਿ ਹਾਰ ਕੱਲੀ ਹੁਣ ਨਹੀਂ ਹੋਈ, ਹਾਰ ਤਾਂ 2022 ਦੇ ਵਿੱਚ ਵੀ ਹੋਈ ਸੀ ਔਰ ਹੁਣ ਤਾਂ ਐਡੀ ਭਿਆਨਕ ਹਾਰ ਹੋਈ ਹੈ ਜਿਹਦੇ ਵਿੱਚ 10 ਸੀਟਾਂ ਦੇ ਉੱਤੇ, 13 ਦੇ ਵਿੱਚੋਂ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਹੋਈ ਹੈ ਔਰ ਸਿਰਫ ਇੱਕ ਸੀਟ ਅਕਾਲੀ ਦਲ ਦੇ ਹੱਥ ਲੱਗੀ ਹੈ ਔਰ ਉਹ ਵੀ ਸੀਟ ਬਠਿੰਡਾ ਦੀ ਸੀਟ ਹੈ ਜਿੱਥੇ ਹਰਸਿਮਰਤ ਕੌਰ ਬਾਦਲ ਉਮੀਦਵਾਰ ਸਨ। ਬਾਕੀ ਦੋ ਸੀਟਾਂ ਦੇ ਉੱਤੇ ਮਸਾਂ ਹੀ ਆਪਣੀ ਜ਼ਮਾਨਤ ਬਚਾਈ ਜਾ ਸਕੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਜਿਹੜੇ ਪਹਿਲਾਂ ਨਾਰਾਜ਼ ਚੱਲ ਰਹੇ ਸਨ, ਜਿਹੜੇ ਸੰਗਰੂਰ ਹਲਕੇ ਤੋਂ ਆਪਣੇ ਪੁੱਤ ਵਾਸਤੇ, ਪਰਮਿੰਦਰ ਸਿੰਘ ਢੀਂਡਸਾ ਵਾਸਤੇ ਸੀਟ ਮੰਗ ਰਹੇ ਸਨ, ਜਿਹੜੇ ਇਸੇ ਕਾਰਨ ਵਸ ਸ਼ਾਇਦ ਅਕਾਲੀ ਦਲ 'ਚ ਘਰ ਵਾਪਸੀ ਕਰਦੇ ਨੇ, ਉਹ ਹੁਣ ਅਚਾਨਕ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਦੇ ਪਏ ਨੇ। ਖੈਰ, ਇਸ ਤੋਂ ਬਾਅਦ ਦੁਬਾਰਾ ਇੱਕ ਮੀਟਿੰਗ ਹੋਵੇਗੀ ਔਰ ਉਸ ਮੀਟਿੰਗ ਤੋਂ ਬਾਅਦ ਇੱਕ ਹੋਰ ਫੈਸਲਾ ਲਿਆ ਜਾ ਸਕਦਾ ਆ। ਪਰ ਸੁਖਦੇਵ ਸਿੰਘ ਢੀਂਡਸਾ ਸਰਪ੍ਰਸਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਸਰਪ੍ਰਸਤ ਹੋਣ ਦੇ ਨਾਤੇ ਇਸ ਤਰ੍ਹਾਂ ਦਾ ਫੈਸਲਾ ਲਿਆ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੋੜ ਕੇ ਜਾਂ ਉੱਥੋਂ ਬਾਹਰ ਆ ਕੇ ਤੇ ਵਾਪਸ ਰਲ ਗਏ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਪਰ ਹੁਣ ਦੁਬਾਰਾ ਨਾਰਾਜ਼ ਚੱਲ ਰਹੇ ਨੇ। ਨਾਰਾਜ਼ ਤਾਂ ਖੈਰ ਉਦੋਂ ਹੀ ਹੋ ਗਏ ਸੀ ਜਦੋਂ ਸੰਗਰੂਰ ਹਲਕੇ ਤੋਂ ਉਹਨਾਂ ਦੇ ਪੁੱਤ ਦਾ ਨਾਮ ਘੋਸ਼ਿਤ ਨਹੀਂ ਹੋਇਆ ਔਰ ਉਸ ਤੋਂ ਬਾਅਦ ਦੁਬਾਰਾ ਵਖਰੇਵਾਂ ਸਾਹਮਣੇ ਆ ਗਿਆ ਸੀ, ਪੇਸ਼ ਆ ਗਿਆ ਸੀ ਔਰ ਹੁਣ ਦੁਬਾਰਾ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਖੈਰ, ਇਸ ਤੋਂ ਇਲਾਵਾ ਸਿਰਫ ਇਹੀ ਸੁਖਦੇਵ ਸਿੰਘ ਢੀਂਡਸਾ ਨਹੀਂ, ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਨੇ ਜਿਹੜੇ ਇਦਾਂ ਦੇ ਬਿਆਨ ਜਾਰੀ ਕਰਦੇ ਪਏ ਨੇ। ਭਾਵੇਂ ਗੱਲ ਕਰੀਏ ਮਨਪ੍ਰੀਤ ਇਆਲੀ ਦੀ, ਮਨਪ੍ਰੀਤ ਇਆਲੀ ਦਾਖਾ ਤੋਂ ਵਿਧਾਇਕ ਨੇ। ਤੁਹਾਨੂੰ ਦੱਸ ਦਈਏ ਕਿ ਮਨਪ੍ਰੀਤ ਇਆਲੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵਧੀਆ ਅਤੇ ਇੱਕ ਵੱਡੇ ਲੀਡਰ ਅਕਾਲੀ ਦਲ ਦੇ ਮੰਨੇ ਜਾਂਦੇ ਰਹੇ ਨੇ ਔਰ ਮਨਪ੍ਰੀਤ ਇਆਲੀ ਦੇ ਵੱਲੋਂ ਹੁਣ ਇਹ ਦਾਅਵਾ ਕੀਤਾ ਗਿਆ ਆ, ਉਹਨਾਂ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ ਕਿ ਉਹ ਅਕਾਲੀ ਦਲ ਦੀਆਂ ਗਤੀਵਿਧੀਆਂ ਤੋਂ ਦੂਰ ਰਹਿਣਗੇ ਉਦੋਂ ਤੱਕ ਜਦ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਕੀਤੀ ਜਾਂਦੀ। ਹੁਣ ਝੁੰਦਾ ਕਮੇਟੀ ਦੀ ਰਿਪੋਰਟ ਕੀ ਕਹਿੰਦੀ ਸੀ? ਝੁੰਦਾ ਕਮੇਟੀ ਦੀ ਰਿਪੋਰਟ ਦੇ ਅਨੁਸਾਰ ਤਾਂ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਹਟਾ ਦੇਣਾ ਚਾਹੀਦਾ ਆ, ਤੇ ਕੀ ਹੁਣ ਇਹ ਰਿਪੋਰਟ ਲਾਗੂ ਹੋ ਸਕਦੀ ਹੈ? ਕੀ ਮਨਪ੍ਰੀਤ ਇਆਲੀ ਦੀ ਇਹ ਚੇਤਾਵਨੀ ਜਿਹੜੀ ਹੈ ਉਹ ਸਿਰ ਮੱਥੇ ਲਈ ਜਾਵੇਗੀ? ਹਾਲਾਂਕਿ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਦੀ ਪ੍ਰਧਾਨਗੀ ਦੇ ਵਿੱਚ ਇਹ ਰਿਪੋਰਟ ਬਣਾਈ ਗਈ ਸੀ, ਉਹ ਤਾਂ ਆਪ ਸ਼੍ਰੋਮਣੀ ਅਕਾਲੀ ਦਲ ਦੇ ਹੇਠ ਇਲੈਕਸ਼ਨ ਲੜਦੇ ਪਏ ਸੀ। ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈ। ਖੈਰ, ਮਨਪ੍ਰੀਤ ਇਆਲੀ ਨੇ ਕਹਿ ਦਿੱਤਾ। ਹੁਣ ਅੱਗੇ ਗੱਲ ਕਰਦੇ ਹਾਂ ਬੀਬੀ ਜਗੀਰ ਕੌਰ। ਬੀਬੀ ਜਗੀਰ ਕੌਰ ਨੇ ਵੀ ਇਹੀ ਗੱਲ ਆਖੀ ਸੀ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਸ ਵਿੱਚੋਂ ਪਾਰਟੀ ਲੰਘਦੀ ਪਈ ਹੈ, ਸੁਖਬੀਰ ਬਾਦਲ ਨੂੰ ਯਾਨੀ ਕਿ ਪ੍ਰਧਾਨ ਸਾਹਿਬ ਨੂੰ ਆਪਣੇ ਨਾਲ ਦੇ ਲੀਡਰ ਜਿਹੜੇ ਸਲਾਹਕਾਰ ਉਹਨਾਂ ਦੇ ਹੈਗੇ ਨੇ ਉਹਨਾਂ ਨੂੰ ਸਹੀ ਤਰ੍ਹਾਂ ਚੁਣਨਾ ਚਾਹੀਦਾ ਹੈ, ਆਪਣੇ ਸਲਾਹਕਾਰ ਚੰਗੇ ਰੱਖਣੇ ਚਾਹੀਦੇ ਨੇ।
ਜਿਸ ਤੋਂ ਇਹ ਸਾਫ਼ ਪ੍ਰਤੀਤ ਹੁੰਦਾ ਹੈ ਕਿ ਬੀਬੀ ਜਗੀਰ ਕੌਰ ਵੀ ਮੌਜੂਦਾ ਹਾਲਾਤਾਂ ਤੋਂ ਨਾਖੁਸ਼ ਨੇ। ਇਹ ਉਦੋਂ ਬਿਆਨ ਜਾਰੀ ਹੋਇਆ ਸੀ ਜਦੋਂ ਆਦੇਸ਼ ਪ੍ਰਤਾਪ ਕੈਰੋਂ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤੇ ਜਾਂਦੇ ਨੇ। ਖੈਰ, ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਵਿਵਾਦ ਖਾਸਾ ਭਖਿਆ ਸੀ। ਉਸ ਉੱਤੇ ਬੀਬੀ ਜਗੀਰ ਕੌਰ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ ਔਰ ਨਾਲ ਦੀ ਨਾਲ ਹੁਣ ਇੱਥੇ ਜ਼ਿਕਰ ਕਰਨਾ ਲਾਜ਼ਮੀ ਆ ਪ੍ਰੇਮ ਸਿੰਘ ਚੰਦੂਮਾਜਰਾ ਦਾ। ਉਹਨਾਂ ਨੇ ਵੀ ਇੱਕ ਬਿਆਨ ਜਾਰੀ ਕੀਤਾ ਸੀ ਲੰਘੇ ਕੁਝ ਦਿਨ ਪਹਿਲਾਂ। ਉਹਨਾਂ ਨੇ ਸਾਫ਼ ਕਿਹਾ ਸੀਗਾ ਕਿ ਪਾਰਟੀ ਦੀ ਸਥਿਤੀ ਇਸ ਤਰ੍ਹਾਂ ਦੀ ਹੈ, ਨਾ ਇੱਧਰ ਦੀ ਨਾ ਉੱਧਰ ਦੀ ਹੈ, ਕਿਉਂਕਿ ਨਾ ਤਾਂ ਐਨਡੀਏ ਵੱਲ ਨੂੰ ਸਪੋਰਟ ਦਿਖਾਈ ਹੈ, ਨਾ ਹੀ ਆਈਐਨਡੀਆਈਏ ਵੱਲ ਨੂੰ ਸਪੋਰਟ ਦਿਖਾਈ ਹੈ, ਕਿਸੇ ਵੱਲ ਕੋਈ ਸਪੋਰਟ ਨਹੀਂ ਹੈ ਤੇ ਪਾਰਟੀ ਵਿੱਚ ਵਿਚਾਲੇ ਲਟਕੀ ਹੋਈ ਹੈ, ਜਿਸ ਦਾ ਨਤੀਜਾ ਚੋਣ ਨਤੀਜੇ ਨਿਕਲੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਜੋ ਹਾਲ ਹੋਇਆ, ਪ੍ਰੇਮ ਸਿੰਘ ਚੰਦੂਮਾਜਰਾ ਦੇ ਕਹਿਣ ਮੁਤਾਬਕ ਉਹ ਇਸੇ ਕਰਕੇ ਹੋਇਆ ਕਿਉਂਕਿ ਪਾਰਟੀ ਕਿਸੇ ਪੱਖ ਵੱਲ ਲੱਗੀ ਨਹੀਂ। ਤੇ ਅੰਤ ਵਿੱਚ ਆ ਕੇ ਸੁਖਦੇਵ ਸਿੰਘ ਢੀਂਡਸਾ ਨੇ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗ ਲਿਆ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕੁਰਸੀ ਦੇ ਨਾਲ ਚਿਪਕੇ ਹੋਏ ਨੇ, ਕੀ ਉਹ ਕੁਰਸੀ ਖਾਲੀ ਕਰਦੇ ਜਾਂ ਨਹੀਂ ਕਰਦੇ, ਇਹ ਵੱਡੀ ਗੱਲ ਹੋਵੇਗੀ, ਕਿਉਂਕਿ ਇਸ ਵੇਲੇ ਜਿਸ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਸਿਆ ਹੋਇਆ ਹੈ, ਇਹ ਸ਼ਾਇਦ ਪ੍ਰਧਾਨ ਸਾਹਿਬ ਦੇਖ ਕੇ ਵੀ ਅੱਖੋਂ ਪਰੋਖੇ ਕਰਦੇ ਪਏ ਨੇ ਕੁਰਸੀ ਮੋਹ ਨੂੰ ਲੈ ਕੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਵਾਸਤੇ ਇਹ ਜ਼ਰੂਰੀ ਹੋ ਸਕਦਾ ਹੈ ਕਿ ਕੋਈ ਤਬਦੀਲੀਆਂ ਕੀਤੀਆਂ ਜਾਣ, ਕਿਸੇ ਤਰ੍ਹਾਂ ਦੀਆਂ ਕੋਈ ਤਬਦੀਲੀਆਂ ਹੋਣ, ਇਹ ਜ਼ਰੂਰੀ ਹੋ ਸਕਦਾ ਆ। ਪਰ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਆ, ਕੀ ਨਵੇਂ ਤਰੀਕੇ ਅਖਤਿਆਰ ਕੀਤੇ ਜਾਂਦੇ ਨੇ ਔਰ ਸੁਖਬੀਰ ਸਿੰਘ ਬਾਦਲ ਹੁੰਦੀ ਬਗਾਵਤ ਨੂੰ ਕਿਸ ਤਰ੍ਹਾਂ ਟੈਕਲ ਕਰਨਗੇ, ਇਹ ਜਾਣ ਲੈਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.